ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਕੰਮ ਹੈਗਾ ਬਾਈ ਹੋਰਾਂ ਦਾ ਵਪਾਰ ਦਾ, ਤੇ ਕੰਮ ਇਹ ਕਹਿ ਸਕਦੇ ਆ ਸੱਜਣੋ ਵੀ ਬਾਈ ਹੋਰਾਂ ਦਾ ਹੈਗਾ ਤਜਰਬੇ ਵਾਲਾ ਕੰਮ। ਦੋ ਗਾਵਾਂ ਦਿਖਾਊਂਗਾ, ਬਹੁਤ ਚੰਗੀਆਂ ਗਾਵਾਂ ਦਿਖਾ ਦਾਂਗੇ, ਦਿਖਾ ਦਾਂਗੇ ਕ੍ਰੋਸ ਅੰਗ 'ਚ। ਇਹ ਸਮਝ ਲਓ ਵੀ ਜਿਹੜਾ ਸੱਜਣ ਆਪਾਂ ਕਹਿ ਦਿੰਦੇ ਨਾ ਯਾਰ ਮੱਝ ਤੇ ਰੁਪਈਏ ਨਹੀਂ ਲਾ ਸਕਦਾ, ਮੱਝਾਂ ਵਰਗੀਆਂ ਦੋ ਗਾਵਾਂ ਦਿਖਾ ਦੂੰ। ਤੇ ਜਿਹੜਾ ਰੇਟ ਆ, ਰੇਟ ਬਾਈ ਦਾ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ ਬਿਲਕੁਲ ਜਾਇਜ਼ ਤੇ ਫਿਕਸ ਰੇਟ ਕਰਾ ਕੇ ਜਾਊਂਗਾ ਬਿਲਕੁਲ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾ ਦੂੰਗਾ, ਡਿਟੇਲ ਬਾਈ ਨੂੰ ਪੁੱਛ ਲੂੰਗਾ। ਆ ਜਾ ਭਲਵਾਨਾ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਵਧੀਆ।
ਚੜ੍ਹਦੀ ਕਲਾ।
ਓਕੇ ਆ ਜਮਾ ਬਾਈ।
ਇੱਕ ਦੋ ਗੱਲਾਂ ਨੇ ਇਹ 'ਚ, ਇੱਕ ਤਾਂ ਨਵੀਂ ਉਮਰ ਦਾ ਸੱਜਣ ਵਪਾਰ ਕਰਦਾ, ਇਹ ਸਭ ਤੋਂ ਵਧੀਆ ਗੱਲ ਆ। ਤੇ ਦੂਜੀ ਗੱਲ ਇਹ ਆ ਵੀ ਯਾਰ ਇਹ ਮੁੰਡਾ ਗਰੀ ਮਾਰਦੀ ਕੈਮਰਾ, ਨਸ਼ੇ ਪੱਤੇ ਤੋਂ ਵੀ ਬਚਿਆ ਹੋਇਆ, ਠੀਕ ਹੈ ਗੱਲ, ਤੇ ਸਰੀਰਕ ਪੱਖ ਤੋਂ ਵੀ ਕਹਿ ਲਈਏ। ਤੇ ਦੋ ਸੁਨੇਹੇ ਦਿੰਦਾ ਬਾਈ ਵੀ ਇੱਕ ਤਾਂ ਨਸ਼ੇ ਪੱਤੇ ਤੋਂ ਬਚੋ ਤੇ ਇੱਕ ਨਵੇਂ ਸੱਜਣ ਬਾਈ ਹਨਾ ਵਪਾਰ ਵਾਲੀ ਲੈਣ ਨਸ਼ੇ ਪੱਤੇ ਤੋਂ ਹਨਾ ਉਹ ਆਪਣਾ ਟਲਿਆ ਜਾ ਰਹਿੰਦਾ ਬੰਦਾ ਜਦੋਂ ਬੰਦਾ ਕਿਸੇ ਵੀ ਕੰਮ 'ਚ ਬਿਜ਼ੀ ਰਹਿੰਦਾ ਨਾ।
ਹਾਂ ਬਈ, ਹਾਂ। ਹਾਂ ਹਾਂਜੀ ਹਾਂਜੀ ਵਧੀਆ ਬਾਈ। ਹਾਂ ਹਾਂ, ਟਲਿਆ ਜਾ ਰਹਿੰਦਾ ਕੰਮ ਜਾਂ। ਹਾਂਜੀ,
ਕਿੰਨਾ ਕੁ ਪੁਰਾਣਾ ਕੰਮ ਆ ਜੀ?
ਕੰਮ ਤਾਂ ਬਾਈ ਪਹਿਲਾਂ ਤਾਂ ਪੰਜ ਚਾਰ ਸਾਲ ਹੋ ਗਏ ਬੰਦ ਕਰੇ, ਹੁਣ ਨਵਾਂ ਚਲਾਇਆ ਦੁਬਾਰੇ, ਦੁਬਾਰੇ ਸ਼ੁਰੂ ਕਰਿਆ ਹੁਣ।
ਦੁਬਾਰੇ ਸ਼ੁਰੂ ਕਰਿਆ, ਠੀਕ ਆ ਗੱਲ।
ਹਾਂ ਹਾਂਜੀ।
ਆ ਨੰਬਰ ਬੋਲ ਦਿਓ ਜੀ।
ਸੱਤਰ ਅੱਠ ਸੌ ਉਨਾਸੀ ਬਾਈ, ਚੌਦਾਂ ਤਿੰਨ ਸੌ ਦੋ, ਉਨਾਸੀ ਸੱਤ ਆਇਆ ਤਿੰਨ ਸੌ ਦੋ।
ਹਾਂਜੀ, ਸੱਤਰ ਅੱਠ ਸੌ ਉਨਾਸੀ ਚੌਦਾਂ ਤਿੰਨ ਸੌ ਦੋ।
ਹਾਂਜੀ, ਇੱਧਰੋਂ ਹੀ ਕਰ ਲੈਂਦੇ ਬਾਈ।
ਸ਼ੁਰੂਆਤ ਕਿਹੜੇ ਪੱਖ ਤੋਂ ਕਰਦੀ ਆ? ਆ ਮਾਰ ਗਿਆ ਰੀ ਕੈਮਰਾ, ਆ ਬੱਚੀ ਤੇ ਮਾਰ ਦੇ ਕੈਮਰਾ। ਕੱਦ ਵੀ ਫੁੱਲ ਵੱਡਾ ਤੇ ਜਿਹੜਾ ਆਰਡਰ ਆ, ਆਰਡਰ ਬਿਲਕੁਲ ਫਿਕਸ ਜਿਹਾ ਰੱਖਦੀ ਆ। ਕਿੰਨੇ ਕੁ ਦਿਨ ਕੱਢ ਦੂ ਬਾਈ ਇਹ?
ਬਾਈ ਹਫਤੇ ਦੀ ਕੱਚੀ ਹੈਗੀ, ਇੱਕ ਹਫਤੇ ਦੀ ਬਣੂ ਬਣੂ ਬਥੇਰੀ ਬਾਈ, ਆਹ ਦੇਖ ਲੈ।
ਇੱਕ ਹਫ਼ਤੇ ਦੀ ਆ ਬਣੂ ਬਣੂ ਵਾਲੀ ਜਿਹੜੇ ਹਿਸਾਬ ਨਾਲ ਪਲਾਈ ਆ ਜਨਾ।
ਹਾਂ,
ਧੋਰ ਚੋਬਰਾ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ।
ਸੂਆ ਦੂਜਾ, ਇੱਕ ਹਫ਼ਤਾ ਬਾਈ ਕਹਿੰਦਾ ਪੈਂਡਿੰਗ ਆ ਤੇ ਲੇਵਾ ਇਹਨੂੰ ਉਦਾਂ ਦਾ ਲੱਗਿਆ ਜਿੱਦਾਂ ਦਾ ਅਕਸਰ ਮੈਂ ਤੁਹਾਨੂੰ ਰਿਕਮੈਂਡ ਕਰਦਾ ਹੁੰਦਾ। ਕੱਦ ਵੀ ਫੁੱਲ ਆ ਤੇ ਲੰਬੀ ਵੀ ਫੁੱਲ ਆ ਤੇ ਆਰਡਰ ਦਾ ਜਿਹੜਾ ਡਿਜ਼ਾਈਨ ਆ, ਡਿਜ਼ਾਈਨ ਬਹੁਤ ਕਮਾਲ ਦਾ ਰੱਖਦੀ ਆ। ਤੇ ਦੁੱਧ ਦੀ ਰਿਪੋਰਟ ਕੀ ਆ ਭਲਵਾਨ ਇਹਦੀ?
ਬਾਈ, ਪਹਿਲਾਂ ਨੇ ਵੀਹ ਪਲੱਸ ਕੱਢਿਆ ਦੁੱਧ।
ਵੀਹ ਤੋਂ ਬਾਹਰ ਗੱਲ ਹਾਜ਼ਮ ਜੇ ਵੀ ਹੁੰਦੀ ਆ ਹਨਾ ਵੀ ਯਾਰ ਇਹ ਤਾਂ ਸਤਾਈ ਅਠਾਈ ਕਹਿੰਦਾ ਫਿਰ ਧੱਕਾ ਹੋ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਬੱਚੀ ਲੱਸੀ ਲੱਸੀ ਆ ਬਾਈ, ਬੱਚੀ ਖਰੀ ਬਹੁਤ ਹੈਗੀ, ਬਾਕੀ ਹਜੇ ਕੱਚੀ ਹੈਗੀ।
ਹਾਂ ਉਹੀ ਗੱਲ ਆ, ਕੇਰਾਂ ਹੋਰ ਘੁਮਾ ਦੇ ਇਹਨੂੰ, ਘੁਮਾ ਦੇ ਘੁਮਾ ਦੇ ਘੁਮਾ ਦੇ।
ਹਾਂ
ਤੇ ਲੇਵਾ ਰੱਖਦੀ ਆ ਬਿਲਕੁਲ ਨਾਲ ਲੱਗਮਾ ਫਿਕਸ ਲੇਵਾ ਕਹਿ ਲਈਏ, ਜਿੱਦਾਂ ਦਾ ਨਾ ਲੱਗਿਆ ਹੁੰਦਾ ਸੱਜਣੋਂ ਬਾਹਰ ਵਾਲੀਆਂ ਗਾਵਾਂ ਨੂੰ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਹੱਥੀ ਚਵਾਈ ਵਾਲਾ। ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਇੱਕ ਹਫ਼ਤਾ ਬੱਚੀ ਕੱਢ ਦੂ, ਕੱਦ ਕਾਠ ਚ ਨਹੀਂ ਘਾਟ ਤੇ ਬਾਕੀ ਸਰੀਰਕ ਢਾਂਚਾ ਵੀ ਬਾਈ ਜਮਾ ਕਹਿ ਲਈਏ ਉੱਤੋਂ ਵੀ ਸਟੇਟ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂ ਬਈ ਹਾਂ, ਜਿੰਨੀ ਹੈਗੀ ਆ ਖਰੀ ਆ ਬਈ ਸਾਰੀ, ਸੌ ਦੀ ਸੌ ਹੀ ਆ।
ਸੌ ਦੀ ਸੌ ਹੀ ਆ ਜਿੰਨੀ ਬਾਈ ਨੇ ਦੱਸਿਆ ਵੀ ਚਮਕ ਦਮਕ ਵੀ ਚੰਗੀ ਆ, ਕਿਉਂਕਿ ਇਹਨੂੰ ਪਾਊਡਰ ਪੂਡਰ ਚੰਗਾ ਪਿਆ ਵਿਆ ਨਹੀਂ, ਇਦਾਂ ਦੀ ਚਮਕ ਬਈ ਹਨਾ ਬਹੁਤ ਘੱਟ ਹੁੰਦੀ ਆ ਜਾਨਵਰਾਂ 'ਚ।
ਹੂੰ ਹਾਂਜੀ ਹਾਂਜੀ ਹਾਂਜੀ
ਤੇ ਥਣਾ ਥੁਣਾ ਦੀ ਓਟ ਤੇ ਦੇ ਦਿਆਂਗੇ ਕਿਸੇ ਸੱਜਣ ਨੇ ਦੂਰ ਆਨਲਾਈਨ ਮੰਗਾਉਣੀ ਹੁੰਦੀ ਆ।
ਹਾਂ ਬਈ ਹਾਂ, ਕੋਈ ਚੱਕਰ ਨਹੀਂ ਬਈ।
ਕਿੰਨਾ ਕੁ ਦੁੱਧ ਪਾ ਸਕਦੀ ਆ ਤੇਰੇ ਤਜਰਬੇ ਨਾਲ ਐਤਕੀ?
ਦੁੱਧ ਬਾਈ ਐਤਕੀ ਬਾਈ ਪਲੱਸ ਦੀ ਗਾਰੰਟੀ ਹੋ ਫੁੱਲ ਜਮਾ, ਬਾਈ ਤੋਂ ਬਾਰੀ ਬਾਈ।
ਬਾਈ ਤੋਂ ਬਾਹਰ ਹਨਾ। ਹਾਂ ਬਾਈ ਤੇਈ ਕਿੱਲੋ ਬਾਈ ਕਹਿੰਦਾ ਪਾ ਦੂ। ਤੇ ਮੇਨ ਗੱਲ ਆ ਜਿਹੜਾ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਬੱਚੀ ਦਾ ਤੇ ਸੁਭਾਅ ਦੀ ਬਿਲਕੁਲ ਠੰਡੀ ਆ। ਤੇ ਆਹ ਢਿੱਲ ਚੈੱਕ ਕਰ ਸਕਦੇ ਹੋ ਵੀ ਪੌੜੀ ਵਾਲਾ ਸਿਸਟਮ ਹੀ ਕਰ ਦੂ ਹਨਾ, ਕੰਮ ਪੌੜੀ ਵਾਲਾ ਕਰ ਦੂ।
ਹਾਂਜੀ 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 ਹਾਂਜੀ
ਉਰਲੇ ਬੰਨਿਓ ਦਿਖਾ ਦੇ ਗਰੀ, ਅੱਗੇ ਪਿੱਛੇ ਦਾ ਲੇਵਾ ਰੱਖੂਗੀ ਤੇ ਦੁੱਧ ਵੀ ਚੰਗਾ ਪਾ ਦੂ। ਇੱਕ ਗੱਲ ਹੋਰ ਦੱਸਦਾ ਨਾ, ਇਹ ਲੋਕਲ ਨੇ ਗਾਵਾਂ, ਲੋਕਲ ਗਾਵਾਂ ਨੇ, ਦੁੱਧ ਵੀ ਚੰਗਾ ਪਾਉਣਗੀਆਂ ਤੇ ਡਿਜ਼ਾਈਨ ਵੀ ਸੋਹਣਾ ਰੱਖਦੀਆਂ ਨੇ। ਤੇ ਭਲਵਾਨਾ ਇਹਦੇ ਪੈਸੇ ਕਿੰਨੇ ਲੈ ਲਾਂਗੇ ਜੇਬ 'ਚ ਪਾਉਣ ਜਾਏ?
ਇਹ ਹਾਂ ਨਾ ਬਈ ਛੱਤਰ ਹਜ਼ਾਰ ਦੀ ਹੋ ਜੇ ਮੁੱਲ, ਚਾਹੇ ਅੱਸੀ ਕਰੀਏ ਚਾਹੇ ਪਚਾਸੀ, ਉਹਦਾ ਕੋਈ ਫਾਇਦਾ ਨਹੀਂ ਕੱਚੀ ਗੱਲਾਂ ਦਾ।
ਆ ਲਿਆ ਗਰੀ ਕੈਮਰਾ ਇੱਥੋਂ ਦਿਖਾ ਲੇਵਾ, ਹੁਣ ਹਲੇ ਕੱਚੀ ਆ ਫਿਰ ਵੀ ਲੇਵਾ ਬਾਹਰਲੇ ਬੰਨੇ ਨਜ਼ਰ ਆਉਂਦਾ।
ਹਾਂਜੀ
ਜਦੋਂ ਰੈਡੀ ਹੋ ਗਈ ਤਿਆਰੀ ਤੇ ਤਿਆਰੀ ਤੇ ਜਿਵੇਂ ਤੁਹਾਨੂੰ ਦੱਸਿਆ ਮੈਂ ਪੌੜੀ ਵਾਲਾ ਸਿਸਟਮ ਹੀ ਕਰ ਦੂਗੀ। ਤੇ ਇਹਦੇ ਬਾਈ ਕਹਿੰਦਾ ਨਾ ਫਿਕਸ ਜੇ ਸੱਤਰ ਹਜ਼ਾਰ ਜੇਬ 'ਚ ਹੀ ਪਾਉਣਾ, ਛੋਟ ਉਹਦੇ ਚੋਂ ਇਹ ਮੰਨ ਲਓ ਆ ਬਾਈ ਦੀ ਮਰਜ਼ੀ ਜੀ ਵਾਲੀ ਛੋਟ ਹੋਊਗੀ।
ਹਾਂ, ਜੈਸ ਜਾਂ ਨੋ ਬਸ, ਮਾਨ ਤਾਂ ਨਹੀਂ ਹੋਊ ਬਾਈ ਬਸ ਕੱਲਾ। ਹਾਂ ਹਾਂ,
ਦੁੱਧ ਵੀ ਚੰਗਾ ਪਾ ਦੂ ਤੇ ਚੰਗੇ ਰਿਕਾਰਡ ਵਾਲੀ ਬੱਚੀ ਆ। ਤੇ ਹੁਣ ਆ ਜਾ ਗਰੀ ਦੋ ਨੰਬਰ ਵਾਲੀ ਤੇ ਇਹ ਤੇ ਮਾਰਦੇ ਕੈਮਰਾ। ਇਹ ਤਾਂ ਯਾਰ ਇੱਕ ਮੱਝ ਆ, ਇਹ ਇਹ ਤਾਂ ਉਹੀ ਗੱਲ ਆ ਵੀ ਬਾਈ ਤੇਈ ਕਿਲੋ ਵਾਲੀ ਨਾ ਮੱਝ ਨੂੰ ਟੱਕਰ ਦੇਊਗੀ।
ਮੱਝ ਹੀ ਆ ਬਾਈ, ਦੋ ਮੱਝਾਂ ਦਾ ਮੁਕਾਬਲਾ ਕਰੂ ਬਾਈ ਇਹ, ਤੂੰ ਐ ਮੰਨ ਲਾ। ਹਾਂ,
ਇੱਥੋਂ ਦਿਖਾ ਦੇ ਬਈ, ਗਰਮ ਤਾਂ ਨਹੀਂ ਯਾਰ ਹੈ, ਮਰਵਾਉਂਦੀ ਹੱਥ ਉੱਥੋਂ
ਨਾ ਨਾ ਜਮਾ ਠੰਡੀ ਬਾਈ, ਕੋਈ ਚੱਕਰ ਨਹੀਂ ਬਾਈ। ਲੈ ਨਾ ਨਾ ਨਾ, ਕੋਈ ਚੱਕਰ ਨਹੀਂ ਬਾਈ।
ਨਹੀਂ ਮਾ ਕਰਾਓ ਸੰਗ ਤੇ ਗਰਮ ਗੁਰਮ ਵਾਲਾ ਸੀਨ ਹੁੰਦਾ। ਉਹ ਬਾਲਾ ਇਹ ਤਾਂ ਪਿਓਰ ਐਚ ਐਫ ਤੋਂ ਵੀ ਠੰਡੀ ਆ ਨਾ।
ਹਾਂਜੀ ਹਾਂ ਹਾਂ ਬਾਈ ਠੰਡੀ ਆ, ਆ ਵੀ ਦੇਖ ਲੈ ਬਾਈ।
ਤੇ ਥਣ ਲੱਗਿਆ ਇਹਨੂੰ ਗੁੱਲੇ ਵਾਲਾ ਬਾਈ, ਜਿੱਦਾਂ ਦਾ ਕਹਿ ਦਈਏ ਦੋ ਤਿੰਨ ਲੱਖ ਵਾਲੀ ਮੱਝ ਨੂੰ ਲੱਗਦਾ। ਇੱਥੋਂ ਦਿਖਾ ਦਿੰਦਾ ਜੀ ਥਣ ਲੇਵਾ। ਤੇ ਸੁਭਾਅ ਦੀ ਬਾਹਲੀ ਠੰਡੀ ਆ ਗਈ ਹੈ ਨਾ।
ਹਾਂ ਬਾਈ ਹਾਂ ਹਾਂ, ਕਰਾਓ ਸਾ ਬਾਈ ਥੋੜੀ ਜਿਹੀ।
ਇਹ ਸਾਹੀਵਾਲ ਕ੍ਰਾਸ ਆ ਗਈ ਹੈ ਨਾ, ਐਚ ਐਫ ਸਾਹੀਵਾਲ ਕ੍ਰਾਸ ਅੰਗ ਚ ਆ ਗਈ। ਧੋਰ ਚੁਬਰਾ ਖੋਲ ਕੇ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਇਹ ਵੀ ਦੂਜਾ ਬਾਈ।
ਦੂਜਾ ਸੂਆ।
ਹਾਂਜੀ,
ਕਿੰਨਾ ਦੁੱਧ ਦੱਸਿਆ ਜਮੀ ਜੈਨੂਅਨ ਪਹਿਲਣ ਦਾ?
ਦੁੱਧ ਬਾਈ ਚੌਵੀ ਕਿਲੋ, ਓਟ ਤੇ ਵੀ ਦੇ ਦਾਂਗੇ ਆਪਾਂ, ਫਿਰ ਸੌਦਾ ਉਹੀ ਹਿਸਾਬ ਨਾਲ ਕਰ ਲਾਂਗੇ ਬੰਦਾ।
ਚੌਵੀ ਕਿਲੋ। ਠੀਕ ਆ ਗੱਲ, ਚੌਵੀ ਦੀ ਗਾਰੰਟੀ ਤੇ।
ਹਾਂ, ਗਾਰੰਟੀ ਤੇ।
ਤੇ ਬਾਕੀ ਥਣ ਲੇਵੇ ਦੀ ਸਾਫ ਆ ਨਾ, ਏਦੂ ਬਣਾ ਦੂ ਦੁੱਗਣਾ ਫਿਰ।
ਹੂੰ, ਦੁੱਗਣਾ ਬਾਈ, ਤੁਰਿਆ ਨਹੀਂ ਆਣਾ ਬਾਈ ਤੋਂ ਬੈਠਿਆ ਨਹੀਂ ਆਣਾ।
ਠੀਕ ਆ ਗੱਲ।
ਹਾਂ,
ਆ ਤੁਰਿਆ ਨਹੀਂ ਬਾਈ ਕਹਿੰਦਾ ਜਾਣਾ। ਤੇ ਸਰੀਰਕ ਬਣਤਰ ਆ ਜਿਹੜੀ ਉਹ ਬਾਹਲੀ ਕਮਾਲ ਦੀ ਆ।
ਕੱਲੀ ਕੱਚੀ ਕੱਚੀ ਆ ਬਾਈ।
ਕਿੰਨੇ ਦਿਨ ਕੱਢਦੀ ਆ ਇਹ?
ਇਹਦੇ ਬਾਈ ਪਏ ਨੇ ਅੱਠ ਨੌ ਦਿਨ ਬਾਈ।
ਅੱਠ ਨੌ ਦਿਨ।
ਹਾਂਜੀ ਹਾਂਜੀ, ਨਾ ਨਾ ਨਾ, ਕੁਛ ਨਹੀਂ ਲਾਇਆ ਬਾਈ, ਜਮਾ।
ਸ਼ਾਈਨਿੰਗ ਸ਼ੂਨਿੰਗ ਇਹ ਚ ਵੀ ਬਹੁਤ ਹੈ। ਤੇਲ ਤੂਲ ਤਾਂ ਨਹੀਂ ਲਾ ਰੱਖਿਆ? ਜਮਾ ਜੈਨੂਅਨ ਹੈ, ਬਿਨਾ ਬਿਊਟੀ ਪਾਰਲਰ ਤੋਂ।
ਹਾਂ ਜਮਾ, ਹਾਂ ਹਾਂ ਜਮਾ, ਕੁਛ ਨਹੀਂ ਲਾਇਆ ਬਾਈ।
ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ। ਇਹ ਮੰਨ ਲਓ ਵੀ ਯਾਰ ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਸੀ ਵੀ ਯਾਰ ਇੱਕ ਮੱਝ ਹੀ ਲੈ ਲਈ ਬਾਈ ਹਨਾ, ਮੱਝ ਦਾ ਮੁਕਾਬਲਾ ਕਰੂ।
ਹਾਂ, ਦੋ ਮੱਝਾਂ ਦਾ ਮੁਕਾਬਲਾ ਕਰੂ ਬਾਈ।
ਤੇ ਬਾਕੀ ਲੇਵਾ ਜਿਹੜਾ, ਲੇਵਾ ਤਾਂ ਬਹੁਤ ਕਮਾਲ ਦਾ ਬਣਾ ਦੂਗੀ। ਜਿਵੇਂ ਆਪਾਂ ਕਹਿੰਦੇ ਨੇ ਪੰਡ ਲੇਵੇ ਦੀ ਨਾ, ਪੰਡ ਲੇਵੇ ਦੀ ਲਾ ਦੂ ਬੱਚੀ ਥੱਲੋਂ। ਤੇ ਵਜਨ ਵਜੂਦ ਵੀ ਚੰਗਾ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਦੋਏ ਬੈੜਾਂ ਦੀ ਇੱਕ ਖਾਸੀਅਤ ਆ ਵੀ ਇਹ ਨਾ ਮੌਸਮ ਨਹੀਂ ਮਨਾਉਂਦੀਆਂ ਕੋਈ ਵੀ, ਗਰਮੀ ਸਰਦੀ ਚਾਹੇ ਨਾ ਇਹ ਬੱਚੀ ਨੂੰ ਧੁੱਪੇ ਖੜਾਈ ਰੱਖਿਓ ਯਾਰ, ਉਹ ਸਿਸਟਮ ਨਹੀਂ ਹੋਊਗਾ ਵੀ ਬੱਚੀ ਦੇ ਤੁਸੀਂ ਪੰਜ ਸਾਲ ਰੱਖ ਲਓ ਵੀ ਡਾਕਟਰ ਸੱਦ ਲਿਆ ਕਦੇ ਇਹਦੇ ਕੋਈ ਟੀਕਾ ਲਵਾਉਣਾ ਪੈ ਗਿਆ, ਉਹ ਸਿਸਟਮ ਨਹੀਂ ਹੋਊਗਾ।
ਹਾਂ, ਗਰਮ। ਹੂੰ, ਹਾਂ ਹਾਂ ਬਾਈ,
ਤੇ ਬਾਈ ਇਹਦੇ ਦੁੱਧ ਦੀ ਫੈਟ ਕਿੰਨੀ ਕੁ ਦੱਸੀ ਆ ਮਾਲਕਾਂ ਨੇ?
ਇਹਦੀ ਛੇ ਪੰਜ ਫੈਂਟ ਆਉਂਦੀ ਆ ਬਾਈ।
ਮੱਝ ਤਾਂ ਹੀ ਆਪਾਂ ਨੇ ਇੱਕ ਮੱਝ ਦਾ ਖਿਤਾਬ ਦਿੱਤਾ ਇਹਨੂੰ।
ਹਾਂ ਮੱਝ, ਹਾਂ ਬਾਈ,
ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਬਾਈ ਅੱਸੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ
ਅੱਸੀ, ਸੱਤਰ ਤੇ ਅੱਸੀ, ਡੂਢ ਲੱਖ ਹੋ ਗਿਆ।
ਅੱਸੀ, ਡੂਢ ਦੋ ਹੋ ਗਿਆ ਬਾਈ।
ਜੇ ਭਲਵਾਨਾ ਕਿਸੇ ਨੇ ਜੋੜ ਹੀ ਲੈ ਲਿਆ ਆਪਾਂ
ਜੋੜਾ ਉਹਦਾ ਮਾਨ ਤਾਨ ਹੋ ਜਾਊਗਾ ਵਧੀਆ ਬਾਈ।
ਹੈਂ, ਛੱਡ ਦਾਂਗੇ ਪੰਜ ਪੰਜ ਕੁ ਜੋੜੇ ਦੇ, ਹੋਰ ਫਿਰ ਕਿੰਨੇ ਛੱਡ ਦਾਂਗੇ ਜੋੜੇ ਚੋਂ?
ਹਾਂ ਨਾ, ਪੰਜ ਦਾ ਧੱਕਾ ਬਾਈ, ਤਿੰਨ ਛੱਡ ਦਾਂਗੇ ਬਾਈ, ਤਿੰਨ ਛੱਡ ਦਾਂਗੇ।
ਹੈਂ, ਤਿੰਨ ਹਜ਼ਾਰ ਬਾਈ ਕਹਿੰਦਾ ਛੱਡ ਦਾਂਗੇ ਜੋੜੇ ਚੋਂ, ਕਿਉਂਕਿ ਵੀਡੀਓ ਪਹਿਲੀ ਆ।
ਹੂੰ,
ਤੇ ਬਾਕੀ ਰੇਟ ਦੀ ਗੱਲ ਮੈਂ ਬਾਈ ਨਾਲ ਪਹਿਲਾਂ ਕੀਤੀ ਸੀ ਵੀ ਰੇਟ ਕਰਨਾ ਫਿਕਸ ਆ। ਤੇ ਬਾਈ ਚੀਜ਼ ਦਿਖਾਉਣੀ ਆ ਜੈਨੂਅਨ।
ਹਾਂ
ਆ ਪਿੰਡ ਆ ਗਿਆ ਬਾਈ ਦਾ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲਾ ਸੰਗਰੂਰ। ਨੰਬਰ ਬੋਲ ਦਿਓ ਜੀ।
ਛਿਹੱਤਰ ਅੱਠ ਸੌ ਉਨਾਸੀ ਬਾਈ, ਚੌਦਾਂ ਤਿੰਨ ਸੌ ਦੋ।
ਹਾਂਜੀ, ਆ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈ। ਪਿੰਡ ਇੱਕ ਵਾਰੀ ਐਡਰੈਸ ਫਿਰ ਦੱਸ ਦੇਣਾ, ਪਿੰਡ ਬਾਈ ਦਾ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਦੋ ਟੌਪ ਕੁਆਲਿਟੀ ਦੀਆਂ ਐਂ ਸਮਝ ਲਓ ਮੱਝਾਂ ਵਾਲੇ ਭੇਸ ਚ ਗਾਵਾਂ ਹੀ ਦਿਖਾਤੀਆਂ ਤੁਹਾਨੂੰ। ਤੇ ਬਾਕੀ ਰੇਟ ਵੀ ਬਾਈ ਦਾ ਜਾਇਜ਼ ਆ ਤੇ ਜਿਹੜੀ ਕੁਆਲਿਟੀ ਆ, ਕੁਆਲਿਟੀ ਵੀ ਸੱਜਣੋ ਟੌਪ ਦੀ ਆ। ਨਿਰਾਸ਼ ਕਰਨ ਵਾਲਾ ਕੰਮ ਨਹੀਂ ਹੈਗਾ ਵੀ ਜੇ ਕੋਈ ਭਰਾ ਲੈ ਗਿਆ ਵੀ ਉਹ 'ਚ ਨ- ਨਿਰਾਸ਼ ਹੋਣ ਵਾਲਾ ਕੰਮ ਹੋ ਜਾਊਗਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।